ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਆ ਤੁਸੀਂ ਸਾਰੇ ਆਪਣੇ ਘਰਾਂ 'ਚ ਠੀਕ ਠਾਕ ਹੋਵੋਗੇ। ਅਸੀਂ ਵੀ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹਾਂ। ਸਵੇਰੇ ਬੱਚਿਆਂ ਨੂੰ ਉਠਾਇਆ ਤੇ ਸਾਰਿਆਂ ਨਾਲੋਂ ਪਹਿਲਾਂ ਇਹਨਾਂ ਦੇ ਮੈਂ ਵਾਲ ਵਾਹੇ, ਕਿਉਂਕਿ ਉਸ ਤੋਂ ਬਾਅਦ ਹੀ ਇਹ ਨਹਾ ਕੇ ਰੈਡੀ ਹੁੰਦੇ ਆ। ਤੇ ਛੋਟਾ ਉੱਠ ਕੇ ਆ ਕੇ ਇਹਨੂੰ ਆਏਂ ਮਿਲਿਆ ਜਿਵੇਂ ਪਤਾ ਨਹੀਂ ਕਿੱਥੋਂ ਆਇਆ ਹੁੰਦਾ, ਸਿਰਫ ਰਾਤ ਸੌਂ ਸੌਂ ਕੇ। ਇਹਨਾਂ ਨੂੰ ਆਏਂ ਹੋ ਜਾਂਦਾ ਵੀ ਇੱਕ ਦੂਜੇ ਤੋਂ ਦੂਰ ਹੋ ਗਏ ਅਸੀਂ। ਤੇ ਹੁਣ ਦੇਖੋ ਉੱਠ ਕੇ ਦੋਨੇ ਭਰਾ ਇੱਕ ਦੂਜੇ ਨੂੰ ਮਿਲ ਰਹੇ। ਇਹਨਾਂ ਦੇ ਜੂੜੇ ਮੈਂ ਕਰਤੇ ਆ ਤੇ ਰੈਡੀ ਹੋਣ ਚੱਲੇ ਆ, ਹੁਣ ਨਹਾਉਣਗੇ ਤੇ ਫਿਰ ਉਸ ਤੋਂ ਬਾਅਦ ਮੈਂ ਇਹਨਾਂ ਦੇ ਬੰਨੂੰਗੀ ਪਟਕੇ। ਤੇ ਪਟਕਾ ਮਹਿਕ ਦਾ ਥੋੜ੍ਹਾ ਜਿਹਾ ਸੋਚ ਵਿਚਾਰ ਕੇ ਬੰਨ੍ਹਣਾ ਪੈਂਦਾ, ਕਿਉਂਕਿ ਇਹਦੇ ਜਿਹੜੇ ਸਟਿਚ ਲੱਗੇ ਨਾ ਅੱਖਾਂ ਦੇ ਉੱਪਰ, ਫਿਰ ਉਹ ਥੋੜ੍ਹਾ ਜਿਹਾ ਵੀ ਪਟਕਾ ਉੱਪਰ ਆ ਜੇ ਤਾਂ ਕਹੂਗਾ ਵੀ ਮੇਰੇ ਦਰਦ ਹੁੰਦਾ ਏ। ਤੇ ਬਹੁਤ ਹੀ ਪੋਲਾ ਬੰਨ੍ਹਦੀ ਹਾਂ ਮੈਂ, ਤੇ ਉਹਨੂੰ ਕਹਿਣਾ ਪੈਂਦਾ ਵੀ ਤੂੰ ਪਿੱਛੋਂ ਇਹਨੂੰ ਫੜ ਕੇ ਰੱਖ ਤਾਂ ਕਿ ਕੋਈ ਪ੍ਰੋਬਲਮ ਨਾ ਆ ਜਾਵੇ। ਇਹਨਾਂ ਨੂੰ ਮੈਂ ਕਰਤਾ ਸੀਗਾ ਇੱਥੇ ਰੈਡੀ ਦੋਨੇ ਭਰਾਵਾਂ ਨੂੰ, ਇਹਨਾਂ ਦੇ ਪਟਕੇ ਬੰਨ੍ਹਤੇ ਸੀਗੇ ਤੇ ਟਿਫਨ ਇਹਨਾਂ ਦੇ ਮੈਂ ਪਹਿਲਾਂ ਹੀ ਰੈਡੀ ਕਰਕੇ ਰੱਖੇ ਸੀਗੇ। ਤੇ ਇਹਨਾਂ ਦਾ ਸਕੂਲ ਜਾਣ ਦਾ ਟਾਈਮ ਹੋਣ ਵਾਲਾ ਹੀ ਸੀਗਾ ਬਸ। ਤੇ ਫਤਿਹ ਕਹਿੰਦਾ, ਤਾਈ ਮੇਰਾ ਪਟਕਾ ਨਾ ਥੋੜ੍ਹਾ ਢਿੱਲਾ, ਇਹਨੂੰ ਦੁਬਾਰਾ ਫੇਰ ਟਾਈਟ ਕਰ। ਤੇ ਮੈਂ ਖੋਲ੍ਹ ਕੇ ਫੇਰ ਦੁਬਾਰਾ ਟਾਈਟ ਕੀਤਾ। ਤੇ ਇਹਦੇ ਐਕਸ਼ਨ ਚੈੱਕ ਕਰੋ ਤੁਸੀਂ, ਦੇਖੋ ਕੀ ਕਰ ਰਿਹਾ ਵਾ ਇਹ। ਤੇ ਜਿੰਨਾ ਹੀ ਛੋਟਾ ਨਾ ਇਹ, ਉਨਾ ਹੀ ਖਰਾਬ ਆ, ਬਹੁਤ ਜ਼ਿਆਦਾ ਤੰਗ ਕਰਦਾ ਇਹ। ਤੇ ਹੁਣ ਕਹਿ ਰਿਹਾ, ਤਾਈ ਮੈਂ ਸਾਰਿਆਂ ਨੂੰ ਹੈਲੋ ਕਰੂੰਗਾ। ਮੈਂ ਕਿਹਾ ਠੀਕ ਆ, ਕਰ ਲੈ, ਕੋਈ ਚੱਕਰ ਨਹੀਂ ਹੈਗਾ। ਕਹਿੰਦਾ ਮੈਂ ਸਾਰਿਆਂ ਨੂੰ ਕਹੂੰਗਾ ਜਿਨ੍ਹਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, thank you. ਤੇ ਫਿਰ ਸਕੂਲੋਂ ਆ ਗਏ ਸੀਗੇ, ਆਉਣ ਤੋਂ ਬਾਅਦ ਦੇਖੋ ਸਾਰਾ ਕੁਛ ਬੈੱਡ 'ਤੇ ਛੱਡ ਕੇ ਟਿਊਸ਼ਨ ਚਲੇ ਗਏ, ਉਹ ਚੱਕਿਆ। ਉਸ ਤੋਂ ਬਾਅਦ ਆਪਾਂ ਕੱਪੜਿਆਂ ਦੀਆਂ ਤਹਿਆਂ ਲਾਈਆਂ, ਕੱਪੜੇ ਕਾਫੀ ਜ਼ਿਆਦਾ ਸੀਗੇ ਅੱਜ ਆਪਣੇ ਧੋਣ ਵਾਲੇ। ਤੇ ਇੱਕ ਸੌਕਸ ਮੇਰੀ ਗੁੰਮ ਗਈ ਸੀਗੀ, ਉਹ ਲਾਸਟ 'ਤੇ ਲੱਭੀ। ਤੇ ਇਹਨਾਂ ਨੂੰ ਮੈਂ ਅੱਡ ਅੱਡ ਤਹਿਆਂ ਲਾ ਕੇ ਰੱਖਤਾ, ਕਿਉਂਕਿ ਮੈਨੂੰ ਸਾਂਭਣੇ ਥੋੜ੍ਹੇ ਜਿਹੇ ਸੌਖੇ ਹੋ ਜਾਂਦੇ ਆ ਤਾਂ ਕਰਕੇ। ਉਸ ਤੋਂ ਬਾਅਦ ਆਪਾਂ ਕੱਟੀਆਂ ਸਬਜ਼ੀਆਂ, ਕਿਉਂਕਿ ਆਪਾਂ ਨੇ ਰਾਈਸ ਬਣਾਉਣੇ ਸੀ। ਪਹਿਲੀ ਵਾਰੀ ਆਪਾਂ ਅੱਜ ਘੀਆ ਵੀ ਪਾਵਾਂਗੇ ਤੇ ਦੇਖਦੇ ਹਾਂ ਚਾਵਲ ਕਿੱਦਾਂ ਬਣਦੇ ਆ। ਇੱਧਰ ਨਾਲ ਹੀ ਆਪਾਂ ਰੋਟੀ ਦੀ ਤਿਆਰੀ ਕਰ ਲਈ ਸੀਗੀ ਤੇ ਫਿਰ ਮੈਂ ਇਹਨਾਂ ਨੂੰ ਲੈਣ ਚਲੀ ਗਈ ਸੀ, ਰੋਟੀ ਬਣਾ ਕੇ ਬੱਚਿਆਂ ਨੂੰ ਟਿਊਸ਼ਨ ਤੋਂ ਲੈ ਕੇ ਆਈ। ਤੇ ਦੋਨੇ ਭਰਾ ਸਾਈਕਲ 'ਤੇ ਹੀ ਗਏ ਸੀਗੇ ਅੱਜ ਤੇ ਘਰੇ ਆ ਗਏ ਸੀਗੇ। ਆ ਕੇ ਫਿਰ ਮੈਂ ਬਣਾਈਆਂ ਸੇਵੀਆਂ, ਤੇ ਸੇਵੀਆਂ ਇਹਨਾਂ ਨੂੰ ਵੀ ਬਹੁਤ ਪਸੰਦ ਆ, ਬਹੁਤ ਖੁਸ਼ ਹੋ ਕੇ ਖਾ ਲੈਂਦੇ। ਇੱਧਰ ਆਪਣੇ ਰਾਈਸ ਆ ਜਿਹੜੇ ਉਹ ਵੀ ਬਣ ਕੇ ਤਿਆਰ ਹੋ ਚੁੱਕੇ ਸੀਗੇ। ਤੇ ਉਸ ਤੋਂ ਬਾਅਦ ਮੈਂ ਇਹ ਦੋਨੇ ਭਰਾ ਬੈਠ ਕੇ ਫੋਨ ਦੇਖਣ ਲੱਗ ਗਏ। ਇਹ ਸੀਗਾ ਆਪਣਾ ਅੱਜ ਦਾ ਵਲੌਗ। ਵੀਡੀਓ ਵਧੀਆ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।